ਰੇਤਾ ਦੇ ਨਾਲ ਲੱਦੀ ਹੋਈ ਇੱਕ ਟਰਾਲੀ ਨੇ ਇੱਕ 4 ਸਾਲ ਦੀ ਮਾਸੂਮ ਬੱਚੀ ਨੂੰ ਦਰੜ ਦਿੱਤਾ ਹੈ ਤੇ ਦੱਸਦੀ ਕਿ ਉਸ ਮਾਸੂਮ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਘਟਨਾ ਫਿਰੋਜ਼ਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਦਾਣਾ ਮੰਡੀ ਦੇ ਵਿੱਚ ਆਪਣੇ ਦਾਦੇ ਦੇ ਨਾਲ ਬੈਠੀ ਹੋਈ ਸੀ ਤੇ ਦਾਦਾ ਇਹਨਾਂ ਨਾਲ ਤਾਸ਼ ਖੇਡ ਰਿਹਾ ਸੀ ਤੇ ਦੱਸਿਆ ਜਾ ਰਿਹਾ ਕਿ ਇਸੇ ਹੀ ਦੌਰਾਨ ਰੇਤਾ ਦੇ ਨਾਲ ਭਰੀ ਹੋਈ ਟਰਾਲੀ ਉੱਥੇ ਪਹੁੰਚਦੀ ਹੈ, ਜੋ ਕਿ ਬੇਕਾਬੂ ਹੋ ਕੇ ਚਾਰ ਬੰਦਿਆਂ ਨੂੰ ਉੱਥੋਂ ਦਰੜ ਦਿੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੋ ਜਣੇ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ ਤੇ ਦੱਸਿਆ ਜਾ ਰਿਹਾ ਕਿ ਇਸੇ ਹੀ ਹਾਦਸੇ ਦੇ ਵਿੱਚ 4 ਸਾਲ ਦੀ ਬੱਚੀ ਜੋ ਕਿ ਆਪਣੇ ਦਾਦੇ ਦੀ ਗੋਦੀ ਦੇ ਵਿੱਚ ਬੈਠੀ ਹੋਈ ਸੀ, ਉਸੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਇਹ ਘਟਨਾ ਫਿਰੋਜ਼ਪੁਰ ਦੇ ਪਿੰਡ ਕਸੋਆਣਾ ਦਾਣਾ ਮੰਡੀ ਦੇ ਵਿੱਚ ਹੀ ਵਾਪਰੀ ਹੈ। ਦੱਸੀ ਕਿ ਇਸ ਬੱਚੀ ਦਾ ਨਾਮ ਮੁਸਕਾਨ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਮਹਿਜ 4 ਸਾਲ ਸੀਗੀ। ਦੱਸਦੀ ਕਿ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਟਰਾਲੀ ਚਾਲਕ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੈ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਟਰਾਲੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਟਰਾਲੀ ਦੇ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਜਾਂਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਜੀ, ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ, ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹ ਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ, ਨਾ ਤਾਂ ਉਹਦੇ ਕੋਲ ਲਾਇਸੈਂਸ ਸੀ ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਤੇ ਰੇਤਾ ਕੀ ਸਮਝਦੇ ਹੋ, ਇੱਕ ਨੰਬਰ ਦੀ ਜਾਂ ਦੋ ਨੰਬਰ ਦੀ?
ਦੋ ਨੰਬਰ ਹੀ ਚੱਲਦੇ ਜੀ, ਇੱਥੋਂ ਦਿਨ ਪਰ ਰਾਤ ਟਰਾਲੇ ਨਿਕਲਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਨਾ ਕੋਈ ਕਹਿੰਦਾ ਹੀ ਆ, ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ। ਪਹਿਲਾਂ ਉਹਨਾਂ ਨੇ ਬੜੇ ਵਾਅਦੇ ਕੀਤੇ ਵੀ ਰੋਕਿਆ ਜਾਊ, ਕੋਈ ਰੁਕਾਵਟ ਨਹੀਂ ਹੈਗੀ।
ਨਾ ਕੀ ਇਹਨਾਂ ਦੇ ਸਾਰਿਆਂ ਦੇ?
ਜੀ, ਜਿਨ੍ਹਾਂ ਦੀ ਮੌਤ ਹੋਈ ਮੇਰੀ ਬੇਟੀ ਦੀ, ਉਹਦਾ ਨਾਮ ਮੁਸਕਾਨ ਕੌਰ ਆ। ਜਿਹੜਾ ਜ਼ਖਮੀ ਇੱਕ ਦਾ ਨਾਮ ਵੀਰ ਸਿੰਘ ਆ, ਇੱਕ ਦਾ ਨਾਮ ਰਾਜਾ ਸਿੰਘ ਆ ਜੀ।
ਦਾਦੇ ਕੋਲੇ ਸੀਗੀ ਜੀ, ਦਾਦਾ ਕੋਲੇ ਨਾ ਦੂਜੀ ਵੀ ਕੋਲ ਖੇਡੀ ਜਾਂਦੀ ਤੇ ਤਾਸ਼ ਕੋਲ ਖੇਡਦੇ ਸੀ, ਨਾ ਗੋਡੇ ਤੇ ਬੈਠੀ ਸੀਗੀ। ਉਹ ਦੋ ਜਣੇ ਫੱਟੜ ਆ ਤੇ ਇੱਕ ਜਣ ਮਰ ਗਿਆ ਨਾਲ ਬੱਚਾ 4 ਸਾਲਾਂ ਦਾ। ਮਾਂ ਵਿਚਾਰੀ ਘਰੇ ਹੀ ਜਵਾਕੜੀ, ਮੇਰੀ ਭੈਣ ਆ ਉਹ।
ਕਿਵੇਂ ਐਕਸੀਡੈਂਟ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਟਰੈਕਟਰ ਨਾਲ, ਟਰੈਕਟਰ ਟਰਾਲੀ ਹੈ ਰੇਤੋਂ ਵਾਲਾ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ, ਇਹਨਾਂ ਤੇ ਹੀ ਪਰਚਾ ਹੋਣਾ ਚਾਹੀਦਾ।
ਸਿੰਘ ਮੇਰਾ ਨਾਂ ਜੀ, ਬਜ਼ੁਰਗ ਮੈਂ ਕੋਲੇ ਖੜਾ, ਟਰਾਲਾ ਆਉਂਦਾ ਸੀ ਬਹੁਤ ਰੇਸ ਤੇ, ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ।
ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ। ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਆ। ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ?
ਮੰਗ ਕਰਦੇ ਇਹਨਾਂ ਦੀ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ। ਟਰੈਕਟਰ ਟਰਾਲੇ ਦੇ ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ 60 ਸਾਲ, ਰਾਜਾ ਉਮਰ 50 ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ, ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ, ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨੇ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਣੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ।